ਇੱਕ 20 ਕੁ ਸਾਲ ਦਾ ਮੁੰਡਾ ਤੇ 20 ਕੁ ਸਾਲ ਦੀ ਕੁੜੀ ਨੂੰ ਪਹਿਲਾਂ ਪਿਸਟਲ ਦੇ ਨਾਲ ਗੋਲੀ ਮਾਰਦਾ, ਫਿਰ ਆਪਦੇ ਆਪ ਨੂੰ ਗੋਲੀ ਮਾਰ ਲੈਂਦਾ ਹੈ। ਖਤਰਨਾਕ ਗੱਲ ਹੋਈ। ਸਵਾਲਾਂ ਦੇ ਸਾਰੇ ਜਵਾਬ ਆਪਾਂ ਇੰਟਰਵਿਊ 'ਚ ਦੇਣੇ ਆ। ਰਿਵਾਲਵਰ ਲਿਆ ਕਿਸ ਤੋਂ, ਉਹ ਰਿਵਾਲਵਰ ਦੇਣ ਵਾਲਾ ਕੌਣ ਸੀ, ਸਕੂਲ ਦੀ ਮੈਨੇਜਮੈਂਟ ਨੇ ਚੈੱਕ ਨਹੀਂ ਕੀਤਾ, ਉਹ ਉੱਥੋਂ ਤੱਕ ਪਹੁੰਚ ਕਿਵੇਂ ਗਿਆ?
ਜਿੱਥੇ ਇੰਨੀ ਸਿਕਿਉਰਿਟੀ ਚਾਹੀਦੀ ਆ, ਜਿੱਥੇ ਸਿਕਿਉਰਿਟੀ ਗਾਰਡਸ ਵੀ ਹੁੰਦੇ ਆ ਕਾਲਜ ਦੇ ਬਾਹਰ ਵੀ, ਉੱਥੇ ਉਹ ਲੜਕਾ ਰਿਵਾਲਵਰ ਲੈ ਕੇ ਚਲੇ ਕਿਵੇਂ ਗਿਆ? ਤੇ ਇਹ ਇੱਕ ਲਾਅ ਐਂਡ ਆਰਡਰ ਤੇ ਵੀ ਇੱਕ ਕੁਐਸਚਨ ਉੱਠਦਾ ਕਿ ਲੜਕਾ ਜਿਹੜਾ ਵਾ ਉਹ 22-24 ਸਾਲ ਦਾ ਵੀ ਜਿੰਨੀ ਵੀ ਉਹਦੀ ਉਮਰ ਆ, ਉਹ ਕਿਸ ਤਰ੍ਹਾਂ ਰਿਵਾਲਵਰ ਲੈ ਗਿਆ ਜੇ ਲਾਇਸੈਂਸੀ ਰਿਵਾਲਵਰ ਵੀ ਆ? ਤੇ ਫਿਰ ਤੁਸੀਂ ਇਹ ਦੇਖੋ ਵੀ ਇਹ ਮੰਡੀ ਵਿੱਚ ਫ੍ਰੀ ਸੇਲ ਵਾਲੀ ਗੱਲ ਆ ਕਿ ਜਿਹੜਾ ਮਰਜ਼ੀ ਹਥਿਆਰ ਚੁੱਕੀ ਫਿਰਦਾ। ਤੇ ਦੂਸਰਾ ਤੁਸੀਂ ਹਥਿਆਰਾਂ ਵਾਲੇ ਗਾਣੇ ਦੇਖ ਲਓ, ਸਾਡਾ ਸੱਭਿਆਚਾਰਕ ਮੰਤਰਾਲਾ ਗਾਣਿਆਂ ਤੋਂ ਤੁਸੀਂ ਦੇਖ ਲਓ, ਮਿੱਤਰਾਂ ਦੀ ਅੱਖ 'ਚ ਲਾਲ ਆ, ਇਹ ਕਿਹੜੀ ਗੱਲ ਆ ਦੱਸੋ?
ਇਹਦਾ ਮਤਲਬ ਸਮਾਜ ਦੇ ਵਿੱਚ ਜ਼ਿਆਦਾ ਕਸੂਰਵਾਰ ਕਲਾਕਾਰ ਨੇ।
ਦੇਖੋ ਸਰ, ਇੱਕ ਤਰਫਾ ਜੇ ਚਾਹੁੰਦਾ ਵੀ ਸੀ, ਜੇ ਲੜਕੀ ਨੇ ਕਹਿਤਾ ਨੋ ਤੇ ਫਿਰ ਇਹਨੂੰ ਨੋ ਮੀਨਸ ਨੋ। ਜੇ ਲੜਕੀ ਨਹੀਂ ਰੈਡੀ ਤੇ ਫਿਰ ਆਪਣੀ ਜ਼ਬਰਦਸਤੀ ਦਾ ਕਿਹੜਾ ਲਾਇਸੈਂਸ ਆਪਣੇ ਕੋਲ?
ਕਾਲਜ ਦੀ ਮੈਨੇਜਮੈਂਟ ਦਾ ਕਸੂਰ ਮੰਨ ਸਕਦੇ ਆ ਕਿ ਕੋਈ
ਮੈਨੇਜਮੈਂਟ ਨੂੰ ਆਪਣੇ ਆਲੇ ਦੁਆਲੇ ਸਰਾਊਂਡਿੰਗਸ ਵਿੱਚ ਕੀ ਹੋ ਰਿਹਾ, ਮੈਨੇਜਮੈਂਟ ਦਾ ਫਾਲਟ ਹੈ ਤਾਂ ਜੀ।
ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਜੋ ਘਟਨਾ ਵਾਪਰੀ ਹੈ, ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ ਕਿ ਇੱਕ 20 ਕੁ ਸਾਲ ਦਾ ਮੁੰਡਾ ਤੇ 20 ਕੁ ਸਾਲ ਦੀ ਕੁੜੀ ਨੂੰ ਪਹਿਲਾਂ ਪਿਸਟਲ ਦੇ ਨਾਲ ਗੋਲੀ ਮਾਰਦਾ, ਫਿਰ ਆਪਦੇ ਆਪ ਨੂੰ ਗੋਲੀ ਮਾਰ ਲੈਂਦਾ ਹੈ। ਖਤਰਨਾਕ ਗੱਲ ਹੋਈ। ਬੜੇ ਤਰ੍ਹਾਂ ਦੇ ਲੋਕਾਂ ਦੇ ਮਨ 'ਚ ਸਵਾਲ ਆਏ, ਉਹ ਸਵਾਲਾਂ ਦੇ ਸਾਰੇ ਜਵਾਬ ਆਪਾਂ ਇੰਟਰਵਿਊ 'ਚ ਦੇਣੇ ਆ। ਜਿਵੇਂ ਰਿਵਾਲਵਰ ਲਿਆ ਕਿਸ ਤੋਂ, ਉਹ ਰਿਵਾਲਵਰ ਦੇਣ ਵਾਲਾ ਕੌਣ ਸੀ, ਸਕੂਲ ਦੀ ਮੈਨੇਜਮੈਂਟ ਨੇ ਚੈੱਕ ਨਹੀਂ ਕੀਤਾ, ਉਹ ਉੱਥੋਂ ਤੱਕ ਪਹੁੰਚ ਕਿਵੇਂ ਗਿਆ, ਜਾਂ ਕਹਿ ਲਈਏ ਕਿ ਉਸ ਮੁੰਡਾ ਕੀ ਇੱਕ ਤਰਫਾ ਕੁੜੀ ਨੂੰ ਚਾਹੁੰਦਾ ਸੀ, ਇੱਕ ਤਰਫਾ ਚਾਹੁਣ ਦੇ ਕਰਕੇ ਕੁੜੀ ਨੇ ਜਵਾਬ ਹੀ ਦੇ ਦਿੱਤਾ ਤੇ ਉਸ ਤੋਂ ਬਾਅਦ ਉਹਨੂੰ ਜ਼ਬਰਦਸਤੀ ਇੱਥੋਂ ਤੱਕ ਸਟੈਪ ਚੱਕਣਾ ਪਿਆ, ਆਪਦੀ ਜੀਵਨ ਲੀਲਾ ਵੀ ਸਮਾਪਤ ਕਰ ਲਈ ਤੇ ਉਸ ਕੁੜੀ ਦੀ ਵੀ ਕਰ ਲਈ। ਗਰੀਬ ਪਰਿਵਾਰ ਦੀ ਉਹ ਧੀ ਕਿਵੇਂ ਗਰੀਬੀ ਚੋਂ ਰੁਲਦੀ ਖੁਲਦੀ ਇੱਥੋਂ ਤੱਕ ਆਈ, ਲਾਅ ਦੀ ਪੜ੍ਹਾਈ ਕਰ ਰਹੀ ਸੀ, ਲਾਅ ਦੀ ਪੜ੍ਹਾਈ ਉਹ ਕਰ ਰਹੀ ਸੀ, ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਨ ਵਾਲੇ ਜਾਂ ਜਿਹੜੇ ਉਹਨਾਂ ਨੂੰ ਉੱਥੋਂ ਜਾਣੂ ਕਰਾਉਣ ਵਾਲੇ, ਉੱਥੇ ਅਜਿਹੀਆਂ ਘਟਨਾਵਾਂ ਵਾਪਰਨ ਲੱਗ ਜਾਣ ਤੇ ਪੰਜਾਬ ਦਾ ਬਣੂ ਕੀ? ਇਹਦੇ ਨਾਲ ਜਦੋਂ ਇਹ ਘਟਨਾ ਵਾਪਰੀ ਤੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ। ਜਿਹਦੀ ਧੀ ਸਕੂਲ 'ਚ ਜਾਂਦੀ ਹੈ, ਕਾਲਜ 'ਚ ਜਾਂਦੀ ਹੈ, ਜਿਹਦਾ ਪੁੱਤ ਸਕੂਲ ਕਾਲਜ 'ਚ ਜਾਂਦਾ, ਹਰੇਕ ਦੇ ਮਨ ਦੇ ਵਿੱਚ ਚਿੰਤਾ ਆਉਣੀ ਸ਼ੁਰੂ ਹੋ ਗਈ। ਇਹਦੇ ਨਾਲ ਕੀ ਹੁੰਦਾ ਹੈ ਕਿ ਮੋਗੇ ਦੇ ਵਿੱਚ ਇੱਕ ਪ੍ਰਵਾਸੀਆਂ ਦੇ ਉੱਤੇ ਹਮਲਾ ਹੁੰਦਾ ਹੈ। ਉਹ ਪ੍ਰਵਾਸੀਆਂ ਦੇ ਉੱਤੇ ਹਮਲੇ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਚਰਚਾਵਾਂ ਚੱਲ ਪਈਆਂ ਕਿ ਭਾਈ ਹਮਲਾ ਕਰਨ ਵਾਲੇ ਕੌਣ ਸੀ। ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਸੀ ਤੇ ਉਹਨਾਂ ਨੇ ਤਾਬੜਤੋੜ ਗੋਲੀਆਂ ਦੇ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ। ਉਹਨਾਂ ਦੀ ਮਨਸ਼ਾ ਕੀ ਸੀ? ਕੀ ਪੰਜਾਬ ਦਾ ਮਾਹੌਲ ਫਿਰ ਪ੍ਰਵਾਸੀ ਵਰਸਸ ਪੰਜਾਬੀ ਬਣਾ ਕੇ ਕੀ ਇਦਾਂ ਦਾ ਕੀਤਾ ਜਾ ਰਿਹਾ ਹੈ, ਭੜਕਾਇਆ ਜਾ ਰਿਹਾ ਹੈ, ਜਾਂ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਸੀ? ਇਹ ਸਾਰੀਆਂ ਗੱਲਾਂ ਬਾਤਾਂ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਸਾਡੇ ਨਾਲ ਨੇ ਸੁਖਦੀਪ ਸਿੰਘ ਜੀ ਤਰਨਤਾਰਨ ਤੋਂ। ਸਾਰੀ ਗੱਲਬਾਤ ਕਰਦੇ ਹਾਂ, ਪੂਰੀ ਡਿਟੇਲ 'ਚ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤਰਨਤਾਰਨ ਵਾਲੀ ਘਟਨਾ ਦਾ ਅਸਲ ਦੇ ਵਿੱਚ ਸੱਚ ਕੀ ਹੈ, ਉਹਦੇ ਪਿੱਛੇ ਕੌਣ ਸੀ, ਉਹਨੂੰ ਅਸਲਾ ਦੇਣ ਵਾਲਾ ਕੌਣ ਸੀ, ਤੇ ਨਾਲ ਮੋਗੇ ਦੇ ਵਿੱਚ ਵਾਪਰੀ ਜਿਹੜੀ ਉਹ ਘਟਨਾ, ਉਹ ਪ੍ਰਵਾਸੀ ਵਰਸਸ ਕੀ ਇਹ ਮਾਮਲਾ ਹੈ ਕੀ ਆ ਉਹਨਾਂ ਤੇ ਗੋਲੀਆਂ ਚਲਾਉਣ ਦਾ, ਉਹ ਕੀ ਚੱਲ ਕੀ ਰਿਹਾ ਅਸਲ ਦੇ ਵਿੱਚ, ਇਹ ਕਹਾਣੀ ਵਾਪਰ ਕਿੱਧਰ ਰਹੀ ਹੈ ਤੇ ਪੰਜਾਬ ਜਾ ਕਿੱਧਰ ਰਿਹਾ? ਜਦੋਂ ਪ੍ਰਹਾਰ ਆਪਰੇਸ਼ਨ 2 ਚੱਲ ਰਿਹਾ ਤੇ ਉਹਦੇ ਵਿੱਚ ਵਿੱਚ ਹੀ ਅਜਿਹੀਆਂ ਘਟਨਾਵਾਂ ਹੋ ਜਾਣੀਆਂ ਤੇ ਬੜੇ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ। ਸਾਡੇ ਨਾਲ ਨੇ ਸੁਖਦੀਪ ਸਿੰਘ ਜੀ, ਗੱਲਬਾਤ ਕਰਦੇ ਹਾਂ।
ਹੈਲੋ ਸਰਦਾਰ ਸੁਖਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਸਰ।
Jagmeet singh khappian wali ਬੋਲਦਾ ਜੀ। ਤੇ ਮੈਂ ਉਹ ਜਾਣਕਾਰੀ ਲੈਣੀ ਸੀ ਇੱਕ ਨਾ, ਤੁਹਾਡੇ ਤਰਨ ਤਾਰਨ ਦੇ ਲਾਅ ਕਾਲਜ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਜਿਹਨੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ ਕਿ ਦੋ ਬੱਚੇ ਆ, ਇੱਕ ਗੁੜੀਆ ਤੇ ਇੱਕ ਮੁੰਡਾ ਹੈ ਜਿਹੜਾ ਪਿਸਟਲ ਲੈ ਕੇ ਆਉਂਦਾ ਕਾਲਜ ਦੇ ਵਿੱਚ, ਪਤਾ ਨਹੀਂ ਕਿਸ ਗੱਲ ਨੂੰ ਲੈ ਕੇ ਪਹਿਲਾਂ ਕੁੜੀ ਨੂੰ ਗੋਲੀ ਮਾਰ ਦਿੰਦਾ, ਉਸ ਤੋਂ ਬਾਅਦ ਉਹ ਮੁੰਡੇ ਨੂੰ ਗੋਲੀ ਮਾਰ ਦਿੰਦਾ। ਉਹ ਘਟਨਾ ਹੈ ਕੀ ਆ? ਮਤਲਬ ਇਹ ਚਰਚਾ ਦਾ ਵਿਸ਼ਾ ਬੜੀ ਬਣੀ ਹੋਈ ਆ, ਲੋਕ ਦਹਿਲੇ ਹੋਏ ਨੇ। ਬੱਚਿਆਂ ਨੂੰ ਸੇਫ ਕਾਲਜ ਸਕੂਲ ਤੱਕ ਭੇਜਣਾ ਹਰ ਇੱਕ ਬਾਪ ਦਾ ਫਰਜ਼ ਹੈ, ਪਰ ਸਕੂਲਾਂ ਕਾਲਜਾਂ ਦੇ ਤਾਂ ਹਾਲ ਹੀ ਬੜੇ ਬੁਰੇ ਹੋ ਰਹੇ ਨੇ।
ਦੇਖੋ ਸਰ, ਇਹਦੇ ਕਈ ਪੱਖ ਨੇ। ਮੇਨ ਗੱਲ ਇਹਦੇ ਵਿੱਚ ਇਹ ਹੈ, ਦੇਖੋ ਜਿੱਥੇ ਇੰਨੀ ਸਿਕਿਉਰਿਟੀ ਚਾਹੀਦੀ ਆ, ਜਿੱਥੇ ਸਿਕਿਉਰਿਟੀ ਗਾਰਡਸ ਵੀ ਹੁੰਦੇ ਆ ਕਾਲਜ ਦੇ ਬਾਹਰ ਵੀ ਉੱਥੇ ਉਹ ਲੜਕਾ ਰਿਵਾਲਵਰ ਲੈ ਕੇ ਚਲੇ ਕਿਵੇਂ ਗਿਆ?
ਜੀ, ਜੀ।
ਦੂਸਰੀ ਚੀਜ਼ ਇਹ ਵੀ ਸੁਣਨ ਨੂੰ ਆ ਰਹੀ ਹੈ ਕਿ ਲੜਕੀ ਦੀ ਮਦਰ ਕਹਿੰਦੀ ਵੀ ਇਹਦੀ ਮੰਗਣੀ ਹੋਈ ਸੀ ਤੇ ਲੜਕਾ ਜਿਹੜਾ ਉਹ ਖਹਿੜਾ ਕਰਦਾ ਸੀਗਾ, ਜੋ ਕੁਝ ਵੀ ਆ।
ਜੀ।
ਪਰ ਸਾਡੀ ਤਰਾਸਦੀ ਪੰਜਾਬੀਆਂ ਦੀ ਇਹ ਆ ਕਿ ਅਸੀਂ ਫੁਕਰਪੰਥੀ ਵਿੱਚ ਇੰਨੇ ਮਸ਼ਗੂਲ ਕਰ ਲਿਆ ਆਪਣੇ ਆਪ ਨੂੰ, ਇੰਨੇ ਇਨਵੋਲਵ ਹੋ ਗਏ ਹਾਂ, ਅਸੀਂ ਇਹ ਨਹੀਂ ਦੇਖਦੇ ਵੀ ਜੇ ਅਸੀਂ ਕਿਸੇ ਵੀ ਬੱਚੀ ਨੂੰ ਪਰੇਸ਼ਾਨ ਕਰਦੇ, ਸਾਡੇ ਆਪਣੇ ਘਰ ਵੀ ਤਾਂ ਬੱਚੀ ਹੈਗੀ ਨੇ।
ਬਿਲਕੁਲ ਜੀ।
ਤੇ ਹੁਣ ਤੁਸੀਂ ਦੇਖੋ ਕਿੰਨੀ ਗਲਤ ਗੱਲ ਆ, ਮਤਲਬ ਇੱਥੇ ਜਿਸ ਤਰ੍ਹਾਂ ਲੜਕੀਆਂ ਦੀ ਫ੍ਰੀ will ਕੀ ਰਹਿ ਗਈ ਆ, ਜਿਹਨੂੰ ਆਪਾਂ ਕਹਿੰਦੇ ਨਾ, ਆਪਾਂ ਮਾਰਚ ਦੀ 8 ਤਰੀਕ ਨੂੰ ਸ਼ਾਇਦ ਵੂਮੈਨਸ ਡੇ ਹੁੰਦਾ, ਉਹਦਾ ਕੀ ਮੀਨਿੰਗ ਰਹਿ ਜਾਂਦਾ? ਅਸੀਂ ਜੇ ਇੱਕ ਪਿੰਕ ਪਿਕਚਰ ਆਈ ਸੀਗੀ ਅਮਿਤਾਭ ਬੱਚਨ ਦੀ, ਉਹਦੇ ਵਿੱਚ ਉਹ ਸਾਰਾ ਬੇਸ ਪਿਕਚਰ ਦਾ ਸੀਗਾ ਨੋ ਮੀਨਸ ਨੋ। ਜੇ ਉਹ ਲੜਕੀ ਨਹੀਂ ਤੁਹਾਡੇ ਨਾਲ ਉਸ ਚੀਜ਼ ਤੇ ਉਹਦੀ ਵਿਲ ਨਹੀਂ ਹੈਗੀ, ਤੇ ਆਪਾਂ ਜ਼ਬਰਦਸਤੀ ਕਿਸ ਚੀਜ਼ ਦੀ ਕਰਦੇ ਹਾਂ? ਇੱਕ ਗੱਲ ਤਾਂ ਇਹ ਹੈ। ਦੂਸਰੀ ਚੀਜ਼ ਇਹ ਵੀ ਅਸੀਂ ਪਿਛਲੇ 30 ਸਾਲ ਤੋਂ 35 40 ਸਾਲ ਤੋਂ ਮੈਂ ਦੇਖ ਰਿਹਾ ਇਹਨਾਂ ਚੀਜ਼ਾਂ ਨੂੰ ਕਿ ਯੂਥ ਕਿਸ ਰਸਤੇ ਤੇ ਜਾ ਰਿਹਾ, ਔਰ ਸਾਡੀਆਂ ਸਰਕਾਰਾਂ ਜਿੰਨੀਆਂ ਵੀ ਹੋ ਕੇ ਗਈਆਂ ਨੇ, ਜਿੱਦਾਂ ਹੁਣ ਵਾਲੀ ਵੀ, ਇਹਨਾਂ ਨੂੰ ਕੀ ਫਿਕਰ ਹੈ ਇਸ ਚੀਜ਼ ਦੀ? ਸਾਡੇ ਬੱਚੇ ਬੇਰੁਜ਼ਗਾਰ ਨੇ, ਸਾਡੇ ਬੱਚੇ ਟੈਨਸ਼ਨ 'ਚ ਨੇ, ਸਾਡੇ ਬੱਚਿਆਂ ਦੀਆਂ ਕਿੰਨੀਆਂ ਪ੍ਰੋਬਲਮਸ ਨੇ, ਬੱਚਿਆਂ ਦੀ ਪ੍ਰੋਬਲਮਸ ਵੀ ਹੈਗੀਆਂ, ਬਟ ਉਹਨਾਂ ਦਾ ਸੋਲੂਸ਼ਨ ਕਿਤੇ ਵੀ ਨਹੀਂ ਹੈ। ਉਹਨਾਂ ਦੀ ਪ੍ਰੋਬਲਮ ਦਾ ਸੋਲੂਸ਼ਨ ਪੇਰੈਂਟਸ ਕੋਲ ਵੀ ਨਹੀਂ ਹੈ ਕਿਉਂਕਿ ਘਰਾਂ ਦਾ ਸਿਸਟਮ ਐਸਾ ਬਣ ਗਿਆ ਕਿ ਹਰ ਇੱਕ ਬੰਦਾ ਆਪਣੇ ਮੋਬਾਈਲ 'ਚ ਹੀ ਸ਼ਾਮ ਨੂੰ ਮਸ਼ਗੂਲ ਹੁੰਦਾ ਜਾਂ ਆਪਣੀ ਐਕਟੀਵਿਟੀਜ਼ ਵਿੱਚ ਹੀ ਮਸ਼ਗੂਲ ਹੁੰਦਾ।
ਜੀ। ਜੀ।
ਤੇ ਬੱਚੇ ਜਿਹੜੀਆਂ ਮਨ ਮਰਜ਼ੀਆਂ ਕਰਦੇ ਨੇ, ਔਰ ਉਹਦੇ ਨਾਲ ਤੁਸੀਂ ਦੇਖੋ ਸਮਾਜ ਵਿੱਚ ਕਿਸ ਤਰ੍ਹਾਂ ਦੀ ਅਸਥਿਰਤਾ ਪੈਦਾ ਹੁੰਦੀ ਹੈ।
ਜੀ।
ਤੇ ਸਾਡੇ ਜਿਹੜੇ ਸਮਾਜ ਦੇ ਸਮਾਜ ਸੁਧਾਰਕ ਨੇ ਜਾਂ ਸੋ ਕਾਲਡ ਸਵਾਮੀ ਬਾਬੇ ਨੇ, ਉਹ ਵੀ ਦੱਸਣ ਤੋਂ ਅਸਮਰਥ ਨੇ ਕਿ ਬੱਚਿਆਂ ਨੇ ਜ਼ਿੰਦਗੀ ਕਿਸ ਤਰ੍ਹਾਂ ਜੀਣੀ ਹੈ। ਜਿਸ ਤਰ੍ਹਾਂ ਕਿ ਕਈ ਫਿਲਾਸਫਰ ਕਹਿੰਦੇ ਨੇ how to live a life, ਸਾਨੂੰ ਪਤਾ ਹੀ ਨਹੀਂ।
ਜ਼ਿੰਦਗੀ ਜੀਣੀ ਕੀ ਹੈ, ਜ਼ਿੰਦਗੀ ਦਾ ਮਕਸਦ ਕੀ ਆ। ਜਿਹੜੇ ਸਾਡੇ ਧਾਰਮਿਕ ਰਹਿਬਰ ਨੇ ਉਹ ਵੀ ਇਸ ਚੀਜ਼ ਤੋਂ ਕੁਰਾਹੇ ਪਏ ਨੇ, ਉਹ ਵੀ ਦੱਸਣ ਤੋਂ ਅਸਮਰਥ। ਮਤਲਬ ਸਾਰੇ ਫੈਕਟਰ ਨੇ ਇਹਦੇ ਵਿੱਚ
ਜੀ।
ਸੋ ਮਤਲਬ ਮੈਨੂੰ ਬੜੀ ਸੰਵੇਦਨਾ ਵਾ ਉਹਨਾਂ ਦੋਵਾਂ ਪਰਿਵਾਰਾਂ ਨਾਲ। ਹੁਣ ਬੱਚੀ ਦੇਖੋ, 20 ਸਾਲ ਦੀ ਬੱਚੀ ਦੀ ਉਮਰ ਆ ਤੇ 20 ਸਾਲ ਦੀ ਬੱਚੀ ਜਿਹੜੀ ਆ ਉਹਨੂੰ ਤੁਸੀਂ ਫੋਰਸ ਕਰਦੇ ਹੋ ਜਾਂ ਤੁਸੀਂ ਹਥਿਆਰ ਲੈ ਕੇ ਚਲੇ ਜਾਂਦੇ ਹੋ, ਤੇ ਇਹ ਇੱਕ ਲਾਅ ਐਂਡ ਆਰਡਰ ਤੇ ਵੀ ਇੱਕ ਕੁਐਸਚਨ ਉੱਠਦਾ ਕੀ ਪੋਜੀਸ਼ਨ ਆ ਲੜਕਾ ਜਿਹੜਾ ਵਾ ਉਹ 22-24 ਸਾਲ ਦਾ, ਜਿੰਨੀ ਵੀ ਉਹਦੀ ਉਮਰ ਆ, ਉਹ ਕਿਸ ਤਰ੍ਹਾਂ ਰਿਵਾਲਵਰ ਲੈ ਗਿਆ?
ਜੀ, ਜੀ।
ਜੇ ਲਾਇਸੈਂਸੀ ਰਿਵਾਲਵਰ ਵੀ ਆ ਤੇ ਫਿਰ ਤੁਸੀਂ ਇਹ ਦੇਖੋ ਵੀ ਇਹ ਮੰਡੀ ਵਿੱਚ ਫ੍ਰੀ ਸੇਲ ਵਾਲੀ ਗੱਲ ਆ ਕਿ ਜਿਹੜਾ ਮਰਜ਼ੀ ਹਥਿਆਰ ਚੁੱਕੀ ਫਿਰਦਾ।
ਬਿਲਕੁਲ।
ਮਤਲਬ ਮੈਂ ਵੀ ਖੁਦ ਆਹਤ ਇਸ ਚੀਜ਼ ਤੋਂ ਕਿ ਸਾਡੀ ਜਿਹੜੀ ਜਵਾਨੀ ਆ, ਸਾਡਾ ਯੂਥ ਉਹ ਕਿੱਧਰ ਨੂੰ ਜਾ ਰਿਹਾ। ਮਤਲਬ ਕਿਸੇ ਧਿਰ ਨੂੰ ਵੀ ਬੱਚਿਆਂ ਦੀ ਫਿਕਰ ਵੀ ਨਹੀਂ। ਇਹ ਨਹੀਂ ਵੀ ਮੈਂ ਬੱਚਿਆਂ ਦੀ ਫੇਵਰ ਦੀ ਗੱਲ ਨਹੀਂ ਕਰਦਾ, ਯੂਥ ਨੂੰ ਸਮਝਣ ਵਾਸਤੇ ਕੋਈ ਧਿਰ ਵੀ ਨਹੀਂ ਹੈ, ਇਹ ਵੀ ਠੀਕ ਆ। ਕਿਸੇ ਕੋਲ ਟਾਈਮ ਨਹੀਂ ਹੈ
ਜੀ।
ਸਿਆਸੀ ਲੋਕਾਂ ਨੇ ਯੂਜ਼ ਕਰਨਾ ਹੁੰਦਾ ਯੂਥ ਨੂੰ, ਔਰ ਬਾਅਦ ਦੇ ਵਿੱਚ ਉਹਨਾਂ ਦਾ ਰਿਜ਼ਲਟ ਜੋ ਮਰਜ਼ੀ ਹੋਵੇ। ਮੇਰਾ ਖਿਆਲ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ।
ਜੀ ਬਿਲਕੁਲ।
ਯੂਥ ਨੂੰ ਵੀ ਚਾਹੀਦਾ ਵੀ ਇਹਨਾਂ ਚੀਜ਼ਾਂ ਤੋਂ ਗੁੰਮਰਾਹ ਨਾ ਹੋਣ, ਆਪਣੇ ਕਰੀਅਰ ਵੱਲ ਧਿਆਨ ਦੇਣ, ਆਪਣੀ ਜੋ ਮਰਜ਼ੀ ਆਪਣੀ ਹਾਇਰ ਸਟੱਡੀਜ਼ ਕਰਨ। ਮਤਲਬ ਫੁਕਰੇ ਪੰਥੀ ਵਿੱਚ ਕੁਛ ਨਹੀਂ ਰੱਖਿਆ। ਬਾਕੀ ਆਪਣੀ ਆਪਣੀ ਸੋਚ ਆ, ਪਰ ਮੇਰੇ ਤੇ ਵਿਚਾਰ ਇਹ ਨੇ।
ਨਹੀਂ, ਇਹ ਕਹਿ ਸਕਦੇ ਹਾਂ ਕਿ ਇੱਕ ਤਰਫਾ ਬਸ ਉਹ ਚਾਹੁੰਦਾ ਸੀਗਾ ਕੁੜੀ ਨੂੰ ਤੇ ਇਹਦੇ ਗੱਲ ਨੂੰ ਲੈ ਕੇ ਹੀ ਉਹਨੇ ਐਡਾ ਗਲਤ ਸਟੈਪ ਲੈ ਲਿਆ।
ਦੇਖੋ ਸਰ, ਇੱਕ ਤਰਫਾ ਜੇ ਚਾਹੁੰਦਾ ਵੀ ਸੀ, ਜੇ ਲੜਕੀ ਨੇ ਕਹਿਤਾ ਨੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ, ਤੇ ਫਿਰ ਇਹਨੂੰ ਨੋ ਮੀਨਸ ਨੋ। ਜੇ ਲੜਕੀ ਨਹੀਂ ਰੈਡੀ ਤੇ ਫਿਰ ਆਪਣੀ ਜ਼ਬਰਦਸਤੀ ਦਾ ਕਿਹੜਾ ਲਾਇਸੈਂਸ ਆਪਣੇ ਕੋਲ?
ਬਿਲਕੁਲ।
ਦੇਖੋ ਬੱਚੇ ਤੇ ਹੁਣ ਸਾਰੇ ਜਿਹੜੇ ਬੱਚੇ ਸਾਡੇ ਹੀ ਆਪਣੇ ਹੀ ਆ ਨਾ, ਪੰਜਾਬ ਦੇ ਦੋਨੋਂ ਬੱਚੇ।
ਬਿਲਕੁਲ ਬਿਲਕੁਲ।
ਪਰ ਸਾਨੂੰ ਇਹ ਗੱਲ ਖੁੱਲ੍ਹ ਕੇ ਕਰਨੀ ਪੈਣੀ ਹੈ ਨਾ ਕਿ ਸਾਡੇ ਬੱਚੇ ਜਾ ਕਿੱਧਰ ਰਹੇ ਆ। ਮਤਲਬ ਸਾਨੂੰ ਕੋਈ ਨੈਤਿਕ ਕਦਰਾਂ ਕੀਮਤਾਂ ਦੱਸਣ ਵਾਲਾ ਨਹੀਂ, ਸਾਨੂੰ ਕੋਈ ਧਾਰਮਿਕ ਰਹੁ ਰੀਤਾਂ ਦੱਸਣ ਵਾਲਾ ਨਹੀਂ, ਸਾਨੂੰ ਕੋਈ ਆਪਣਾ ਕਲਚਰ ਦੱਸਣ ਵਾਲਾ ਨਹੀਂ, ਸਾਨੂੰ ਕਰੀਅਰ ਓਰੀਐਂਟਡ ਬਣਨ ਵਾਸਤੇ ਦੱਸਣ ਵਾਲਾ ਕੋਈ ਨਹੀਂ। ਬੱਚਿਆਂ ਦੀ ਆਪਣੀ ਪ੍ਰੋਬਲਮ, ਬੱਚੇ ਵੀ ਉਹ ਗੁੰਮਰਾਹ ਨੇ, ਮੈਂ ਗੁੰਮਰਾਹ ਕਹੂੰਗਾ ਉਹਨਾਂ ਨੂੰ। ਤੇ ਦੂਸਰਾ ਤੁਸੀਂ ਹਥਿਆਰਾਂ ਵਾਲੇ ਗਾਣੇ ਦੇਖ ਲਓ, ਸਾਡਾ ਸੱਭਿਆਚਾਰਕ ਮੰਤਰਾਲਾ ਜਿਹੜਾ ਪੰਜਾਬ ਸਰਕਾਰ ਦਾ ਪਤਾ ਨਹੀਂ ਕੀ ਕਰ ਰਿਹਾ, ਪਹਿਲੀਆਂ ਸਰਕਾਰਾਂ 'ਚ ਵੀ ਇੱਦਾਂ ਹੀ ਸੀ। ਗਾਣਿਆਂ ਤੋਂ ਤੁਸੀਂ ਦੇਖ ਲਓ।
ਬਿਲਕੁਲ।
ਤੁਸੀਂ ਗਾਣੇ ਕਈ ਦੇਖ ਲਓ, ਮਿੱਤਰਾਂ ਦੀ ਅੱਖਾਂ 'ਚ ਲਾਲ ਹੈ, ਇਹ ਕਿਹੜੀ ਗੱਲ ਹੈ ਦੱਸੋ?
ਬੰਦਾ ਬੰਦਾ ਮਾਰਨਾ ਤੇ ਦੱਸੋ, ਇਦਾਂ ਦੇ ਗੀਤ ਕੱਢ ਕੇ।
ਇਹ ਕੋਈ ਹੈ ਲੌਜਿਕ ਹੈ ਕੋਈ? ਜੇ ਇਹਦੇ ਕੰਪੈਰੀਜ਼ਨ 'ਚ ਤੁਸੀਂ ਗੁਜਰਾਤ ਸਟੇਟ ਦੇ, ਮਹਾਰਾਸ਼ਟਰ ਸਟੇਟ ਦੇ ਜਾਂ ਹੋਰ ਦੂਸਰੀਆਂ ਸਟੇਟਾਂ ਦੇ ਜਿਹੜੇ ਯੂਥ ਨੇ ਦੂਸਰੀਆਂ ਸਟੇਟਸ ਦੇ, ਉਹਨਾਂ ਦੇ ਕੰਪੈਰੀਜ਼ਨ 'ਚ ਸਾਡੇ ਯੂਥ ਦਾ ਮੈਂਟਲ ਲੈਵਲ ਤੇ ਕਿੰਨਾ ਬੁਰਾ ਹਾਲ ਹੈ।
ਬਿਲਕੁਲ।
ਵਾਸਤੇ ਕੌਣ ਜ਼ਿੰਮੇਵਾਰ?
ਕਿਉਂਕਿ ਸਾਨੂੰ, ਮੈਂ ਤੇ ਇਹ ਸਮਝਦਾ ਵੀ ਨੋਇੰਗਲੀ ਸਾਨੂੰ ਮਿਸਗਾਈਡ ਕੀਤਾ ਜਾ ਰਿਹਾ ਔਰ ਅਸੀਂ ਛਾਲਾਂ ਮਾਰ ਮਾਰ ਕੇ ਮਿਸਗਾਈਡ ਹੋ ਰਹੇ ਹਾਂ। ਅਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਤੇ ਸਾਨੂੰ ਕਿਹੜੇ ਜਾਲ ਵਿੱਚ, ਕਿਹੜੇ ਸ਼ਿਕੰਜੇ 'ਚ ਫਸਾਇਆ ਜਾ ਰਿਹਾ।
ਕਹਿ ਸਕਦੇ ਹਾਂ ਫਿਰ ਜਿਹੜੀ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਇੰਨੀ ਘਟ ਗਈ ਕਿ ਕਿਸੇ ਚੀਜ਼ ਨੂੰ ਨਾ ਸੁਣਨਾ ਬਰਦਾਸ਼ਤ ਹੀ ਨਹੀਂ ਕਰਦੇ।
ਸਰ, ਇਹਦੇ ਕਈ ਕਾਰਨ ਨੇ। ਸਹਿਣਸ਼ੀਲਤਾ ਇਸ ਕਰਕੇ ਘਟ ਗਈ ਹੈ, ਸਾਨੂੰ ਜੇ ਆਦਮੀ ਧਾਰਮਿਕ ਹੋਵੇ, ਥੋੜਾ ਬਹੁਤ ਰੱਬ ਦਾ ਨਾਂ ਲੈਂਦਾ ਹੋਵੇ, ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਉਹਦੀ ਪੇਸ਼ੈਂਸ ਉਸ ਬੰਦੇ ਦੀ ਰਹਿੰਦੀ ਹੈ। ਨੰਬਰ 2, ਸਾਡਾ ਖਾਣਾ ਪੀਣਾ ਐਸਾ ਵਾ, ਸਾਨੂੰ ਕੀ ਪਤਾ ਜਿਹੜੇ ਤੁਹਾਡੇ ਆਪਾਂ ਅੱਜ ਕੱਲ੍ਹ ਪੀਜ਼ਾ ਬਰਗਰ ਜਿਹੜੇ ਵੀ ਖਾਂਦੇ ਆ, ਚਲੋ ਬੱਚੇ ਲਾਈਕ ਕਰਦੇ ਆ, ਉਹਦੇ ਵਿੱਚ ਕਿਹੜੇ ਕਿਹੜੇ ਕੈਮੀਕਲਸ ਪੈਂਦੇ ਨੇ, ਉਹਨਾਂ ਕੈਮੀਕਲਸ ਦੇ ਸਾਈਡ ਇਫੈਕਟਸ ਕੀ ਆ। ਇੱਕ ਇੱਕ ਡਿਸ਼ ਦੇ ਵਿੱਚ ਇੱਕ ਕੈਮੀਕਲ ਪੈਂਦਾ ਜੀਨੋਮੋਟੋ, ਔਰ ਜੀਨੋਮੋਟੋ ਦੇ ਤੁਸੀਂ ਸਾਈਡ ਇਫੈਕਟਸ ਦੇਖ ਲਓ, ਅਲਸਰ ਬਣਦਾ ਪੇਟ 'ਚ ਉਹਦੇ ਨਾਲ। ਸਾਈਡ ਇਫੈਕਟਸ ਦੀ ਮੈਂ ਗੱਲ ਕਰ ਰਿਹਾ ਵੀ ਸਾਈਡ ਇਫੈਕਟਸ ਕਿੰਨੇ ਨੇ।
ਬਿਲਕੁਲ।
ਸਾਡਾ ਉਸ ਚੀਜ਼ 'ਚ ਧਿਆਨ ਨਹੀਂ ਹੈ। ਫਿਜ਼ਾ ਜਿਹੜੀ ਆ ਉਹ ਗੰਧਲੀ ਆ, ਹਵਾ ਗੰਧਲੀ ਆ, ਪਾਣੀ ਗੰਧਲਾ, ਸਾਰਾ ਕੁਝ, ਸੋਚਾਂ ਗੰਧਲੀਆਂ। ਤੇ ਮਤਲਬ ਪੰਜਾਬ ਤੇ ਬਿਲਕੁਲ ਲਵਾਰਸ ਸਥਿਤੀ ਵਾਲੀ ਮੈਂ ਗੱਲ ਸਮਝਦਾ। ਨਾ ਸਿਆਸੀ ਰਹਿਬਰ ਹੀ ਕੁਝ ਕਰ ਪਾ ਰਿਹਾ, ਨਾ ਧਾਰਮਿਕ ਰਹਿਬਰ ਹੀ ਕੁਝ ਕਰ ਪਾ ਰਿਹਾ। ਹਾਂਜੀ, ਬਾਕੀ ਇਹ ਵੀ ਮਾਲਕ ਦੇ ਹੱਥ ਹੈ ਡੋਰਾਂ ਬਸ ਜੀ, ਕਿਸੇ ਤਰੀਕੇ ਕੋਈ ਰਸਤਾ ਨਿਕਲ ਆਵੇ।
ਬਿਲਕੁਲ ਜੀ, ਜਿਵੇਂ ਹੁਣ ਚਲੋ ਪ੍ਰਹਾਰ ਚਲਾਇਆ, ਜੋ ਜਿਵੇਂ ਵੀ ਚੱਲਿਆ ਪੰਜਾਬ ਦੇ ਵਿੱਚ ਸਿਸਟਮ, ਉਹਨੂੰ ਲੈ ਕੇ ਇਹਨਾਂ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਦੇ ਰੋਜ਼ ਫਾਰਮੂਲੇ ਸਾਹਮਣੇ ਰੱਖੀ ਜਾਂਦੇ ਆ ਲੋਕਾਂ ਦੇ ਕਿ ਭਾਈ ਇਸ ਤਰੀਕੇ ਨਾਲ ਕੰਟਰੋਲ ਕਰਾਂਗੇ, ਇਸ ਤਰੀਕੇ ਨਾਲ ਕੰਟਰੋਲ ਕਰਾਂਗੇ। ਪਹਿਲੇ ਪ੍ਰਹਾਰ ਦੇ ਵਿੱਚ ਰਿਜ਼ਲਟ ਜਿਹੜਾ ਚਲੋ ਲੋਕਾਂ ਦੇ ਸਾਹਮਣੇ ਹੈ, ਦੂਜਾ ਪ੍ਰਹਾਰ ਫਿਰ ਚੱਲਦਾ
ਜੀ,
ਉਹਦੇ ਵਿੱਚ ਇੱਕ ਕੋਟ ਈਸੇ ਖਾਂ ਦੇ ਨੇੜੇ ਘਟਨਾ ਫਿਰ ਵਾਪਰ ਗਈ ਅੱਜ, ਦੂਜਾ ਦਿਨ ਪ੍ਰਹਾਰ ਦਾ ਸੀ। ਉਹਦੇ ਵਿੱਚ ਆ ਕੇ ਇੱਕ ਮੋਗੇ ਏਰੀਏ ਦੇ ਨਾਲ ਸੰਬੰਧਿਤ 3 ਨੌਜਵਾਨ ਮੋਟਰਸਾਈਕਲ ਤੇ ਸਵਾਰ ਸਨ ਤੇ 6 ਕੁ ਪ੍ਰਵਾਸੀ ਦੱਸੇ ਜਾਂਦੇ ਨੇ, ਕੋਈ 11 11:30 ਦੀ ਅੱਜ ਦੀ ਘਟਨਾ ਜਦੋਂ ਰਿਕਾਰਡਿੰਗ ਕਰ ਰਹੇ ਹਾਂ ਆਪਾਂ।
ਅੱਛਾ ਜੀ।
ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਇੱਕ ਗੰਭੀਰ ਜ਼ਖਮੀ ਦੱਸਿਆ ਜਾਂਦਾ, ਬਾਕੀ ਬਚ ਗਏ। ਚਲੋ ਕੋਈ ਮਾਰਨ ਦੀ ਨੀਤ ਨਾਲ ਕੀਤਾ, ਕਿਸ ਤਰੀਕੇ ਨਾਲ ਕੀਤਾ, ਉਹ ਪ੍ਰਵਾਸੀਆਂ ਤੇ ਹਮਲਾ, ਕੀ ਇਹ ਪੰਜਾਬ ਨੂੰ ਫਿਰ ਉਸ ਅੱਗ ਦੇ ਵੱਲ ਧੱਕਣਾ ਚਾਹੁੰਦੇ ਨੇ ਜਾਂ ਇੰਨਾ ਹਥਿਆਰ ਕਲਚਰ ਸਹਿਣਸ਼ੀਲਤਾ ਇਹ ਸਮਝ ਤੋਂ ਬਾਹਰ ਹੈ। ਕੋਈ ਕਸੂਰਵਾਰ ਹੋਵੇ, ਕਿਸੇ ਦਾ ਕਸੂਰ ਆ ਚਲੋ ਮੰਨ ਲਿਆ ਕਿ ਉਹਦਾ ਕੋਈ ਫੈਸਲਾ ਕਰ ਰਿਹਾ, ਪਰ ਬਿਨਾਂ ਕਸੂਰ ਤੋਂ ਬੱਚੀ ਦਾ ਵੀ ਕੋਈ ਕਸੂਰ ਨਹੀਂ, ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ?
ਦੇਖੋ ਸਰ, ਇਹ ਮੈਂ ਤਾਂ ਸਾਰੀ ਓਵਰਆਲ ਜੇ ਆਪਾਂ ਗੱਲ ਕਰੀਏ ਨਾ, ਸਾਰੀ ਸਿਆਸਤ ਨੂੰ ਹੀ ਮੈਂ ਜ਼ਿੰਮੇਵਾਰ ਸਮਝੂੰਗਾ। ਕਿਉਂਕਿ ਜਿਹੜੀਆਂ ਪਾਰਟੀਆਂ ਨੇ ਸਾਨੂੰ ਗਾਈਡ ਕਰਨਾ, ਉਹ ਇਸ ਚੀਜ਼ ਤੋਂ ਥਿੜਕ ਚੁੱਕੀਆਂ। ਉਹਨਾਂ ਨੂੰ ਸਿਰਫ ਵੋਟ ਬੈਂਕ ਨਾਲ ਮਤਲਬ ਆ, ਕੋਈ ਵੀ ਪਾਰਟੀ ਹੋਵੇ ਚਾਹੇ ਤੇ ਉਹਨਾਂ ਦਾ ਬਸ ਇਹੋ ਹੀ ਪ੍ਰਾਪਤੀ ਉਹਨਾਂ ਨੇ ਕਰਨੀ ਆ ਬੱਚੇ ਬੱਚੀਆਂ ਤੋਂ ਜਾਂ ਹੋਰ ਪੰਜਾਬ ਦੀ ਨੌਜਵਾਨ।
ਜੀ,
ਤੁਸੀਂ ਦੇਖੋ ਕਿੰਨੇ ਡਰੱਗ ਐਡਿਕਟ ਨੇ। ਓਵਰਆਲ ਆਪਾਂ ਗੱਲ ਕਰੀਏ, ਕੋਈ ਵੀ ਪਾਰਟੀ ਲਾ ਲਓ, ਆਪਾਂ ਇੱਕ ਪਾਰਟਿਕੂਲਰ ਪਾਰਟੀ ਦੀ ਗੱਲ ਨਹੀਂ ਕਰਦੇ, ਉਹਦੀ ਕਿਸੇ ਨੂੰ ਕੀ ਚਿੰਤਾ ਵਾ?
ਸਾਡਾ ਨੌਜਵਾਨ ਬਰਬਾਦ ਹੋ ਰਿਹਾ ਸਾਡੇ ਨੌਜਵਾਨ ਲਈ ਰੁਜ਼ਗਾਰ ਨਹੀਂ ਹੈ।
ਜੀ,
ਜੇ ਐਜੂਕੇਸ਼ਨ ਸਿਸਟਮ ਹੈ, ਐਜੂਕੇਸ਼ਨ ਸਿਸਟਮ ਸਾਡਾ ਇੰਨਾ ਲੱਚਰ ਆ ਵੀ ਉੱਥੇ ਤੁਹਾਨੂੰ ਕੋਈ ਉਹ ਚੀਜ਼ ਉਹ ਮਿਲਦੀ ਨਹੀਂ ਬੱਚਿਆਂ ਨੂੰ। ਬੱਚੇ ਵੀ ਇੰਟਰਸਟਿਡ ਨਹੀਂ ਤੇ ਸਰਕਾਰਾਂ ਦਾ ਵੀ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ ਕਰਨ ਦੇ ਵਿੱਚ ਜਾਂ ਕੁਆਲਿਟੀ ਐਜੂਕੇਸ਼ਨ ਦੇਣ ਦੇ ਵਿੱਚ ਕੋਈ ਰੋਲ ਨਜ਼ਰ ਨਹੀਂ ਆਉਂਦਾ।
ਠੀਕ ਹੈ।
ਹਾਂਜੀ ਹਾਂਜੀ।
ਮਤਲਬ ਕਿ ਸਰਕਾਰਾਂ ਦਾ ਕੋਈ ਮਤਲਬ ਸਹੀ ਰੋਲ ਨਹੀਂ ਹੈਗਾ।
ਦੇਖੋ ਸਰ, ਸਰਕਾਰਾਂ ਨੂੰ ਤੇ ਦੇਖੋ, ਸਰਕਾਰਾਂ ਦੀ ਡਿਊਟੀ ਬਣਦੀ, ਐਜੂਕੇਸ਼ਨ ਮਿਨਿਸਟਰ ਕਿਸ ਵਾਸਤੇ ਹੁੰਦਾ? ਫਿਰ ਆਪਾਂ ਕਹਿੰਦੇ ਹਾਇਰ ਐਜੂਕੇਸ਼ਨ ਮਿਨਿਸਟਰ ਵੀ ਹੁੰਦਾ। ਉਹਨਾਂ ਸਾਰੀਆਂ ਗੱਲਾਂ ਦੇ ਮੀਨਿੰਗ ਆ। ਸੱਭਿਆਚਾਰਕ ਮੰਤਰੀ ਕਿਸ ਵਾਸਤੇ ਹੁੰਦਾ? ਖੇਡ ਮੰਤਰਾਲਾ ਕਿਸ ਵਾਸਤੇ ਹੁੰਦਾ? ਗ੍ਰਹਿ ਮੰਤਰਾਲਾ ਕਿਸ ਵਾਸਤੇ ਹੁੰਦਾ?
ਜੀ।
ਇਹ ਵੱਖਰੇ ਵੱਖਰੇ ਮੰਤਰਾਲੇ ਬਣੇ, ਵੱਖਰੇ ਵੱਖਰੇ ਆਫੀਸਰ ਨੇ, ਇਹਨਾਂ ਦੇ ਸੈਕਟਰੀ ਹੁੰਦੇ ਆ, PCS rank ਦੇ ਆਫੀਸਰ ਹੁੰਦੇ ਆ, IAS rank ਦੇ ਆਫੀਸਰ ਹੁੰਦੇ ਆ। ਪਰ ਕੋਈ ਮੰਥਨ ਕਿਸੇ ਚੀਜ਼ ਤੇ ਹੁੰਦਾ ਹੀ ਨਹੀਂ ਲੱਗਦਾ ਮੈਨੂੰ।
ਫਿਰ ਇਹ ਜ਼ਿਆਦਾ ਚਲੋ ਜਿੱਥੇ ਲੀਡਰਾਂ ਦਾ ਕਸੂਰ ਹੈ, ਉਹਦੇ ਨਾਲ ਨਾਲ ਜਿਹੜਾ ਤੁਸੀਂ ਕਲਾਕਾਰ ਵਾਲਾ ਉਹ ਦੱਸਿਆ ਸੀ ਕਿ ਬੰਦਾ ਬੁੰਦਾ ਮਾਰਨਾ ਤੇ 10 ਅੱਖ ਲਾਲ ਹੈ, ਫਲਾਨੇ ਗੀਤ ਕੱਢੇ ਜਾਂਦੇ, ਹਥਿਆਰਾਂ ਦੇ ਕਲਚਰ ਤੇ ਗੀਤ ਕੱਢੇ ਜਾਂਦੇ, ਇਹਦਾ ਮਤਲਬ ਸਮਾਜ ਦੇ ਵਿੱਚ ਜ਼ਿਆਦਾ ਕਸੂਰਵਾਰ ਕਲਾਕਾਰ ਨੇ। ਜਿਹੜੀ ਚੀਜ਼ ਪਰੋਸ ਕੇ ਦਿੰਦੇ ਨੇ ਲੋਕ ਉਦਾਂ ਦਾ ਕਰਨ ਨੂੰ ਤਿਆਰ ਹੋ ਜਾਂਦੇ ਨੇ।
ਨਹੀਂ ਲੋਕੋ ਸਰ, ਤੁਸੀਂ ਇਹ ਦੇਖੋ ਨਾ, ਮਤਲਬ ਪੁਰਾਣੇ ਟਾਈਮ ਤੋਂ ਲਾ ਲਓ, 20 ਸਾਲ ਤੋਂ ਲਾ ਲਓ ਅੰਦਾਜ਼ਨ, ਮੈਂ ਵੀ ਇਸ ਚੀਜ਼ ਨੂੰ ਵਾਚ ਕਰ ਰਿਹਾ 20 ਸਾਲ ਤੋਂ। ਹੁਣ ਪ੍ਰੋਫੈਸਰ ਰਾਓ ਧਰੇਨਵਰ ਨੂੰ ਹੀ ਕਿਉਂ ਲੋੜ ਪੈਂਦੀ ਆ ਵੀ ਉਹ ਪੰਜਾਬੀ ਦੇ 35 ਅੱਖਰ ਸਿਰ ਤੇ ਰੱਖ ਕੇ ਸਭ ਜਗ੍ਹਾ ਜਾਵੇ?
ਜੀ।
ਪੰਜਾਬੀ ਕਿੰਨੇ ਕੁ ਨਿਸਰਦੇ ਨਜ਼ਰ ਆਉਂਦੇ ਇਸ ਚੀਜ਼ ਲਈ। ਰਾਓ ਧਰੇਨਵਰ ਹੀ ਇਸ ਚੀਜ਼ ਨੂੰ ਬੜਾ ਮੁਖਰਤਾ ਨਾਲ ਲੈ ਰਿਹਾ, ਹਥਿਆਰਾਂ ਵਾਲੇ ਗਾਣੇ, ਲੱਚਰਤਾ ਵਾਲੇ ਗਾਣੇ ਜਾਂ ਨਸ਼ਿਆਂ ਬਾਰੇ।
ਉਹ ਹਰ ਇੱਕ ਫੰਕਸ਼ਨ ਤੇ ਕਿਤੇ ਵੀ ਜਿੱਥੇ ਪਬਲਿਕ ਇਕੱਠੀ ਹੁੰਦੀ ਆ, ਉੱਥੇ ਜਾ ਕੇ ਸਿਰ ਤੇ ਤਖਤੀ ਚੱਕ ਕੇ ਖੜਾ ਹੁੰਦਾ, ਕਿਸੇ ਨਾ ਕਿਸੇ ਮੋੜ ਤੇ ਮਿਲ ਜੇਗਾ।
ਦੇਖੋ ਸਰ, ਮੈਂ ਪ੍ਰੋਫੈਸਰ ਰਾਓ ਧਰੇਨਵਰ ਨੂੰ ਸਲਾਮ ਕਰਦਾ। ਅਸੀਂ ਇਸ ਗੱਲ 'ਚ ਜਾਂਦੇ ਹੀ ਨਹੀਂ, ਮੈਂ ਉਹਨਾਂ ਨੂੰ ਪੰਜਾਬੀ ਮੰਨਦਾ। ਪਰ ਉਹ ਦੇਖੋ ਕੰਨੜ ਭਾਸ਼ਾ ਦੇ ਵਿੱਚ ਗੁਰਬਾਣੀ ਦਾ ਅਨੁਵਾਦ ਕਰਕੇ ਲੋਕਾਂ ਨੂੰ ਵੰਡ ਰਿਹਾ। ਤੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸਾਡੇ ਬੰਦੇ ਉਹ ਸਕਰੀਨ ਤੋਂ ਗਾਇਬ ਹੋ ਰਹੇ, ਹੋ ਹੀ ਗਏ ਲਗਭਗ। ਸਾਰੇ ਪਾਸੇ ਸਿਆਸਤ ਹੈ ਵੀ।
ਪੰਜਾਬ ਤਾਂ ਸੋਹਣਾ ਕਲਚਰ ਮੰਨਿਆ ਜਾਂਦਾ ਹੁੰਦਾ ਸੀ, ਫਿਰ ਸਿਆਸਤ ਨੇ ਐਡਾ ਬੇੜਾ ਗਰਕ ਕਰ ਦਿੱਤਾ ਕਿ ਕੋਈ ਵੀ ਚੀਜ਼ ਜਿਹੜੀ ਆਪਾਂ ਸੱਚ ਮੰਨਣ ਨੂੰ ਤਿਆਰ ਨਹੀਂ, ਪਤਾ ਹੀ ਨਹੀਂ ਕੀ ਕੁਝ ਹੋ ਜਾਂਦਾ।
ਸਰ, ਸਾਰਾ ਕੁਝ ਹੀ ਤੁਹਾਡੇ ਸਾਹਮਣੇ ਹੀ ਵਾਪਰਿਆ ਨਾ, 30-35 ਸਾਲ ਚ ਆਪਣੇ ਸਾਹਮਣੇ ਵਾਪਰਿਆ ਸਾਰਾ ਕੁਝ। ਹਾਂਜੀ।
ਫਿਰ ਕੰਟਰੋਲ ਕਿਵੇਂ ਹੋਊਗਾ ਇਹਨਾਂ ਚੀਜ਼ਾਂ ਤੇ? ਕੰਟਰੋਲ ਹੋ ਸਕਦਾ? ਜਿਵੇਂ ਹੁਣ ਤਰਨ ਤਾਰਨ ਵਾਲੀ ਹੋਈ ਘਟਨਾ, ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ
ਸਰਕਾਰ ਦੀ will power ਚਾਹੀਦੀ ਹੈ ਸਰਕਾਰ ਨੂੰ ਹੀ ਲੋਕੀ ਚੁਣਦੇ ਆ ਵੋਟਾਂ ਪਾ ਕੇ, ਸਰਕਾਰ ਵੱਲ ਹੀ ਲੋਕੀ ਆਸ ਦੀ ਨਿਗਾਹ ਨਾਲ ਵੇਖਦੇ ਆ।
ਜੀ। ਪਰ ਜਿਹੜੀ ਹੁਣ ਤੁਹਾਡੇ ਤਰਨ ਤਾਰਨ ਵਾਲੀ ਘਟਨਾ ਵਾਪਰੀ ਨੇ ਪੂਰੇ ਪੰਜਾਬ ਦੇ ਵਿੱਚ ਹਿਲਾ ਕੇ ਰੱਖ ਦਿੱਤਾ। ਹਰੇਕ ਮਾਂ ਬਾਪ ਡਰਿਆ ਹੋਇਆ, ਚਾਹੇ ਉਹ ਧੀ ਨੂੰ ਸਕੂਲ ਭੇਜ ਰਿਹਾ, ਕਾਲਜ।
ਮਾਂ ਬਾਪ ਕੀ ਕਰ ਸਕਦੇ ਆ? ਹਾਲਾਤ ਜਿਹੜੇ ਅਨਕੰਟਰੋਲਡ ਨੇ।
ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਸਾਡਾ ਬੱਚਾ ਚਾਹੇ ਬੱਚੀ ਹੈ, ਕੋਈ ਵੀ ਹੈ, ਵੀ ਸਕੂਲ ਕਾਲਜ ਜਾ ਰਿਹਾ ਕਿ ਕੀ ਬਣੂਗਾ, ਕਿੰਨੇ ਹਾਲਾਤ ਵਿਗੜ ਗਏ, ਇੰਨੀ ਮਤਲਬ ਕਿ ਮੈਂ ਕਿਹਾ ਜ਼ੁਲਮ ਦੇ ਵੱਲ ਵਧਣਾ ਸ਼ੁਰੂ ਕਰ ਦਿੱਤਾ। ਨਾਬਾਲਗ ਬੱਚੇ ਹੀ ਨੇ, 20 ਸਾਲ ਦੇ ਕੀ ਬੱਚੇ ਨੂੰ ਨੌਲੇਜ ਹੁੰਦੀ ਹੈ ਕੋਈ, ਅਜੇ ਫੈਸਲੇ ਕਰਨ ਵਾਲੀ ਤਾਂ ਨਹੀਂ ਉਮਰ ਹੁੰਦੀ।
ਕੱਲ ਕੋਈ ਗੱਲ ਕਰ ਰਿਹਾ ਸੀ ਕਿਤੇ ਕਿ 10ਵੀਂ ਚ ਪੜ੍ਹਦਾ ਬੱਚਾ ਉਹ ਲੁਧਿਆਣੇ ਪਿਸਤੌਲ ਲੈ ਕੇ ਆਇਆ।
ਅੱਛਾ।
ਤੇ ਮੈਂ YouTube ਤੇ ਸੁਣ ਰਿਹਾ ਸੀ। ਕਿਸੇ ਜਗ੍ਹਾ ਦੀ ਇੰਸੀਡੈਂਟ ਆ, ਉਹ 10ਵੀਂ ਚ ਪੜ੍ਹਦਾ ਬੱਚਾ ਜਿਹੜਾ ਉਹ ਹਥਿਆਰ ਰੇਜ ਕਰਨ ਤੁਰ ਪੈਂਦਾ। ਸਾਡੀ ਮਾਨਸਿਕਤਾ ਤੇ ਕੀ ਪ੍ਰਭਾਵ?
ਬਿਲਕੁਲ।
ਹਾਂ, ਸਾਡੀਆਂ ਪਰਿਵਾਰਾਂ ਦੇ ਵਿੱਚ ਪੇਰੈਂਟਸ ਨੂੰ ਵੀ ਟਾਈਮ ਦੇਣਾ ਚਾਹੀਦਾ ਬੱਚਿਆਂ ਨੂੰ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਥੋੜਾ ਬਹੁਤ ਪੇਰੈਂਟਸ ਵੀ ਜਿਹੜੇ ਮਤਲਬ ਲਾਪਰਵਾਹ ਹੋ ਗਏ ਨਾ ਇਸ ਚੀਜ਼ ਤੋਂ।
ਕੀ ਮਾਂ ਪਿਓ ਫੋਨਾਂ ਦੇ ਵਿੱਚ ਬਿਜੀ ਨੇ, ਬੱਚਿਆਂ ਵੱਲ ਧਿਆਨ ਨਹੀਂ ਦੇ ਪਾ ਰਹੇ, ਸੈਪਰੇਟ ਰੂਮ ਦੇ ਦਿੱਤੇ ਤਾਂ ਕਰਕੇ ਹੋ ਰਿਹਾ।
ਨਹੀਂ, ਇਹ ਵੀ ਇੱਕ ਪੱਖ ਹੈਗਾ। ਹਾਂਜੀ।
ਅਸਲ ਦੇ ਵਿੱਚ ਤਾਂ ਖਰੀਦਿਆ ਤਾਂ ਇਹਨੇ ਵੀ ਕਿਤੋਂ ਪਿਸਤੌਲ ਤਾਂ ਲਿਆਂਦਾ ਹੀ ਆ, ਕਿਸੇ ਤੋਂ ਮੰਗ ਕੇ ਲਿਆਂਦਾ, ਕਿਸੇ ਤੋਂ ਖਰੀਦ ਕੇ ਲਿਆਂਦਾ।
ਚਲੋ ਮੰਨ ਲਓ ਜੇ ਆਪਾਂ ਲਾਇਸੈਂਸੀ ਵੀ ਹੋਵੇ, ਜੇ ਲਾਇਸੈਂਸ ਵੀ ਹੋਵੇ ਤੇ ਲਾਇਸੈਂਸ ਹਥਿਆਰ ਜਿਹੜਾ ਵਾ ਉਹ ਪੇਰੈਂਟਸ ਨੂੰ ਪਤਾ ਨਹੀਂ ਆ ਵੀ ਉਹ ਬੇਟਾ ਸਾਡਾ ਲੈ ਕੇ ਜਾ ਰਿਹਾ। ਕਿਉਂਕਿ ਸਾਡੀ ਇੱਕ ਟ੍ਰੈਜਡੀ ਆ ਮਾਝੇ ਦੀ ਵੀ ਹਥਿਆਰਾਂ ਨੂੰ ਪ੍ਰੈਫਰੈਂਸ ਦਿੰਦੇ ਆ, ਪਰ ਉਹਦਾ ਇੱਕ ਆਊਟਪੁੱਟ ਕੀ ਉਹਦੀ?
ਰਿਜ਼ਲਟ ਕਿੰਨਾ ਖਤਰਨਾਕ ਤੇ ਭਿਆਨਕ ਨਿਕਲਿਆ। ਮਾਝਾ ਤਾਂ ਪਹਿਲਾਂ ਸੰਤਾਪ ਭੋਗ ਕੇ
ਪੁਰਾਣਾ ਸਮਾਂ ਦੇਖ ਲਓ ਸਰ, ਉਹਨਾਂ ਉਹ ਹਥਿਆਰਾਂ ਵਾਲੀ ਗੱਲ ਦਾ ਜਿਹੜਾ ਉਹਦਾ ਰਿਜ਼ਲਟ ਕੀ ਨਿਕਲਿਆ? ਕੋਈ ਆਊਟਪੁੱਟ ਗੇਨ ਹੋਇਆ ਪੰਜਾਬ ਨੂੰ ਉਹਦਾ ਕੁਝ? ਲਾਸ ਹੀ ਹੋਇਆ। ਸਾਰੇ ਭਾਈਚਾਰਿਆਂ ਦਾ ਲਾਸ ਹੋਇਆ। ਹਾਂਜੀ।
ਇਹ ਨੌਸ਼ਹਿਰਾ ਪੰਨੂਆਂ ਦੀ ਘਟਨਾ ਜੀ?
ਇਹ ਨੌਸ਼ਹਿਰਾ ਪੰਨੂਆਂ ਦੇ ਨੇੜੇ, ਨੌਸ਼ਹਿਰਾ ਪੰਨੂਆਂ ਦੇ ਨੇੜੇ ਉਸਮਾ ਪਿੰਡ ਆ, 3 ਕਿਲੋਮੀਟਰ ਪਿੱਛੇ।
ਅੱਛਾ, ਉੱਥੋਂ ਦੀ ਕੁੜੀ ਹੈ?
ਲੜਕੀ ਤੇ ਸ਼ਾਇਦ ਨੇੜੇ ਤੇੜੇ ਕਿਸੇ ਪਿੰਡ ਦੀ ਹੈ।
ਓਕੇ।
ਹਾਂ, ਚਲੋ ਆਪਾਂ ਨਾ ਪਿੰਡ ਦਾ ਕੀ ਲੈਣਾ।
ਓਕੇ, ਮਤਲਬ ਕਿ ਇਹ ਜਿਹੜੀ ਘਟਨਾ ਜਿਹੜੀ ਆ ਉਹ ਤਰਨ ਤਾਰਨ ਦੇ ਲਾਅ ਕਾਲਜ ਚ ਹੋਈ ਹੈ।
ਲਾਅ ਕਾਲਜ ਉਸਮਾ।
ਉਸਮਾ ਚ ਹੋਈ ਹੈ, ਠੀਕ ਹੈ।
ਪਿੰਡ ਦਾ ਨਾਮ ਉਸਮਾ ਵਾ, ਹਾਂਜੀ।
ਓਕੇ ਓਕੇ ਓਕੇ, ਉੱਥੇ ਲਾਅ ਕਾਲਜ ਬਣਿਆ ਹੋਇਆ ਤੇ ਬੜੀ ਖਤਰਨਾਕ ਗੱਲ ਆ ਵੀ ਜਿਹੜੀ ਕਾਨੂੰਨ ਲੋਕਾਂ ਨੂੰ ਸਿਖਾਉਣਾ।
ਹਾਂ, ਜਿਹੜੇ ਦੋਨੋਂ ਤਰ੍ਹਾਂ ਕਾਨੂੰਨ ਜਾਣਦੀਆਂ, ਕਾਨੂੰਨ ਪੜ੍ਹ ਰਹੀਆਂ ਵਾ।
ਪੜ੍ਹਾਉਣ ਵਾਲੇ ਵੀ ਉੱਥੇ, ਰੂਲ ਆਫ ਰੈਗੂਲੇਸ਼ਨ ਕਿੰਨੇ ਸਖਤ ਹੋਣਗੇ ਉੱਥੇ, ਕੀ ਕੁਝ ਦੱਸਿਆ ਜਾਂਦਾ।
ਤੁਸੀਂ ਦੇਖੋ ਨਾ, ਜਿਹੜਾ ਲੜਕਾ ਇਹ ਕੰਮ ਕਰ ਰਿਹਾ, ਜ਼ਬਰਦਸਤੀ ਕਰ ਰਿਹਾ, ਉਹ ਵੀ ਕਾਨੂੰਨ ਪੜ੍ਹ ਰਿਹਾ। ਕਹਿੰਦਾ ਉੱਥੇ ਲੜਕੇ ਦਾ ਫਾਲਟ ਤੇ ਹੈ ਹੀ ਹੈ ਨਾ।
ਕਾਲਜ ਦੀ ਮੈਨੇਜਮੈਂਟ ਦਾ ਕਸੂਰ ਮੰਨ ਸਕਦੇ ਆ ਕਿ ਕੋਈ
ਮੈਨੇਜਮੈਂਟ ਨੂੰ ਆਪਣੇ ਆਲੇ ਦੁਆਲੇ ਸਰਾਊਂਡਿੰਗਸ ਵਿੱਚ ਕੀ ਹੋ ਰਿਹਾ, ਮੈਨੇਜਮੈਂਟ ਦਾ ਫਾਲਟ ਹੈ ਤਾਂ ਜੀ। ਇਸ ਚੀਜ਼ ਤੋਂ ਉਹ ਦੋਸ਼ ਮੁਕਤ ਨਹੀਂ ਨਾ ਹੋ ਸਕਦੇ।
ਜੀ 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 ਜੀ।
ਹਾਂਜੀ ਹਾਂਜੀ।
ਜੀ ਜੀ, ਬਿਲਕੁਲ। ਇਸ ਘਟਨਾ ਨੇ ਨਾ ਪੰਜਾਬ ਦੇ ਵਿੱਚ ਬੜੀ ਹੈਰਾਨਗੀ ਕਰ ਦਿੱਤੀ ਕਿ ਯਾਰ ਬਣ ਕੀ ਰਹੂਗਾ ਪੰਜਾਬ ਇੰਨਾ।
ਸ਼ੌਕਡ ਨੇ ਇਸ ਗੱਲ ਤੋਂ ਬਹੁਤ।
ਕਿਉਂਕਿ ਜਿਹੜੀ ਅੱਜ ਉਹ ਮੋਗੇ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਸ ਚੀਜ਼ ਨੂੰ ਲੈ ਕੇ ਇੱਕ ਡਰਿਆ ਹੋਇਆ ਸਹਿਮਤਾ ਮਾਹੌਲ ਪੂਰੇ ਪੰਜਾਬ ਦੇ ਵਿੱਚ। ਪਹਿਲਾਂ ਵੀ 20-25 ਦਿਨ ਤੋਂ ਦੇਖ ਰਹੇ ਹਾਂ, ਬਸ ਅਸਲ ਵਿੱਚ 30, 40, 50 ਸਾਲ ਤੋਂ ਚੱਲ ਰਿਹਾ ਇਦਾਂ ਦਾ ਮਾਹੌਲ, ਪਰ ਫਿਰ ਵੀ ਆਏ ਦਿਨ ਨਵਾਂ
ਇਹ ਚੀਜ਼ ਚੱਲ ਰਹੀ ਹੈ ਨਾ ਕੁਛ। ਮੈਂ ਤੇ ਇਹਨੂੰ ਸਿਆਸੀ ਕਾਰਨ ਮੰਨਦਾ ਇਹਨੂੰ। ਜਦੋਂ ਕੋਈ ਚੀਜ਼ ਕੰਟਰੋਲ ਕਰਨ ਤੇ ਆ ਜਾਵੇ ਸਰਕਾਰ, ਤੇ ਕਿਹੜੀ ਚੀਜ਼ ਕੰਟਰੋਲ ਨਹੀਂ ਹੋ ਸਕਦੀ?
27 ਦੇ ਇਲੈਕਸ਼ਨ ਲਈ ਇਹ ਜਾਂ ਮਾਹੌਲ ਨੂੰ ਖਰਾਬ ਕਰਨਾ, ਕੀ ਇਦਾਂ ਦਾ ਸਿਸਟਮ?
ਬਿਲਕੁਲ, ਉਹ ਚੀਜ਼ ਸਮਝ ਆਉਂਦੀ ਆ। ਉਦੋਂ ਪਹਿਲੇ ਟਾਈਮ ਤੇ ਵੀ ਇਦਾਂ ਹੀ ਸੀ ਨਾ, ਇਦਾਂ ਦੇ ਮਾਹੌਲ ਸੀ ਉਦੋਂ।
ਮਤਲਬ ਇਹ ਖਤਰਨਾਕ ਤਰੀਕੇ 'ਚ ਪੰਜਾਬ ਜੀ ਰਿਹਾ।
ਬਹੁਤ ਜੀ ਰਿਹਾ ਜੀ, ਬਹੁਤ ਬਦਤਰ ਹਾਲਾਤਾਂ 'ਚ ਜੀ ਰਿਹਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸੁਖਦੀਪ ਸਿੰਘ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਾਣਕਾਰੀ ਦੇਣ ਲਈ। ਸਤਿ ਸ਼੍ਰੀ ਅਕਾਲ।